ਕਿਸੇ ਵੀ ਤਰੀਕੇ ਦਾ ਘਰਾਂ ਦੇ ਬਾਬਤ ਕਰੀਏ, ਕਮਰਸ਼ੀਅਲ ਦਾ ਤੁਹਾਡਾ ਕੋਈ ਕੰਮ ਹੈ, ਕੋਈ ਕਾਰਾਂ ਦਾ ਕੰਮ ਹੈ, ਜਿਸ ਮਰਜ਼ੀ ਤਰੀਕੇ ਦਾ ਕੰਮ ਹੈ, ਜੇ ਤੁਹਾਨੂੰ ਲਾਇਰ ਦੀ, ਵਕੀਲ ਦੀ ਜ਼ਰੂਰਤ ਹੈ ਤਾਂ ਵਨ ਐਂਡ ਓਨਲੀ ਕੇਸਰ ਸਿੰਘ ਜੀ Indus legal ਤੋਂ।
ਲਾਡੀ ਜੀ, ਅਸੀਂ ਤਕਰੀਬਨ almost majority of the practice area cover ਕਰਦੇ ਹਾਂ, ਜਿਵੇਂ sale and purchase of property, sale and purchase of businesses ਤੇ ਇਮੀਗ੍ਰੇਸ਼ਨ ਦਾ ਹੈ ਆਪਣਾ, ਤੇ ਬਾਕੀ ਉਸ ਤੋਂ ਬਾਅਦ ਕਮਰਸ਼ੀਅਲ ਵਗੈਰਾ, ਜਿਵੇਂ ਲੀਸਸ ਹੋ ਗਈਆਂ ਤੇ ਹੋਰ ਰੈਂਟ ਰਿਵਿਊਜ਼ ਵਗੈਰਾ, ਉਹ ਸਾਰਾ ਕੁਝ ਕਵਰ ਕਰਦੇ ਹਾਂ ਆਪਾਂ।
ਤੁਸੀਂ ਸਟੱਡੀ ਵੀਜ਼ਾ ਵੀ ਕਰਦੇ ਹੋ, ਸਟੂਡੈਂਟ ਵੀਜ਼ਾ, ਤੇ ਹੋਰ ਵੀ ਸਾਰੇ ਕਰਾਉਂਦੇ ਹੋ, ਜਿਵੇਂ ਵਿਜ਼ਟਰ ਵੀਜ਼ਾ ਹੋ ਗਿਆ, ਕੋਈ ਵੀ ਵੀਜ਼ਾਸ ਹੁੰਦੇ ਆ?
ਜੀ, ਇਮੀਗ੍ਰੇਸ਼ਨ ਦਾ ਕਾਫੀ ਹੋਲਿਸਟਿਕਲੀ ਕੰਮ ਕਰਦੇ ਹਾਂ ਅਸੀਂ, ਜਿਵੇਂ ਸਟਾਰਟ ਫਰੋਮ ਸਟੂਡੈਂਟ ਵੀਜ਼ਾ ਤੋਂ ਲੈ ਕੇ up until appeal to IPT and some time ਕਈ ਵਾਰ ਜੁਡੀਸ਼ੀਅਲ ਰਿਵਿਊ ਜਿਵੇਂ ਹਾਈ ਕੋਰਟ 'ਚ, ਉਹ ਵੀ ਕਰ ਦਿੰਦੇ ਹਾਂ ਅਸੀਂ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ। ਤੇ ਸਾਡੇ ਸਟੂਡੀਓ ਦੇ ਵਿੱਚ ਤੇ ਸਾਡੀ ਸਕਰੀਨ ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋ, ਬਹੁਤ ਹੀ ਪਿਆਰੇ ਜਿਹੇ ਮਹਿਮਾਨ ਅੱਜ ਸਾਡੇ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ, ਪਹੁੰਚੇ ਨੇ ਤੇ ਬੈਰਿਸਟਰ ਐਂਡ ਸੋਲਿਸਿਟਰ। ਤੁਹਾਨੂੰ ਕਾਨੂੰਨੀ ਮਸਲਿਆਂ ਦੇ ਲਈ ਕੋਈ ਵੀ ਕੰਮ ਹੈ, ਉਹ ਤੁਸੀਂ Indus legal ਦੇ ਕੇਸਰ ਸਿੰਘ ਜੀ ਜਾਂ ਇਹਨਾਂ ਦੀ ਪੂਰੀ ਟੀਮ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਮੀਟਿੰਗ ਕਰ ਸਕਦੇ ਹੋ। ਕਿਸੇ ਵੀ ਤਰੀਕੇ ਦਾ ਘਰਾਂ ਦੇ ਬਾਬਤ ਕਰੀਏ, ਕਮਰਸ਼ੀਅਲ ਦਾ ਤੁਹਾਡਾ ਕੋਈ ਕੰਮ ਹੈ, ਕੋਈ ਕਾਰਾਂ ਦਾ ਕੰਮ ਹੈ, ਜਿਸ ਮਰਜ਼ੀ ਤਰੀਕੇ ਦਾ ਕੰਮ ਹੈ, ਜੇ ਤੁਹਾਨੂੰ ਲਾਇਰ ਦੀ, ਵਕੀਲ ਦੀ ਜ਼ਰੂਰਤ ਹੈ ਤਾਂ ਵਨ ਐਂਡ ਓਨਲੀ ਕੇਸਰ ਸਿੰਘ ਜੀ Indus legal ਤੋਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਰੇਡੀਓ SadeAala station 'ਚ।
Thank you Ladi ਜੀ, ਬਹੁਤ ਧੰਨਵਾਦ ਤੁਹਾਡਾ ਸਾਨੂੰ ਇਨਵਾਈਟ ਕਰਨ ਲਈ ਤੇ ਮੈਂ welcome ਕਰਦਾ ਸਾਰੇ ਆਪਣਾ ਰੇਡੀਓ ਸਾਡੇ ਵਾਲਿਆਂ ਦੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ।
ਭਾਜੀ, ਕੀ ਹਾਲ ਚਾਲ ਹੈ? ਤਬੀਅਤਾਂ ਕਿਵੇਂ ਹੈ, ਸਿਹਤਾਂ ਕਿਵੇਂ ਹੈ ਜੀ?
ਹਾਂਜੀ, ਬਹੁਤ ਵਧੀਆ ਚੱਲਦਾ ਪਿਆ ਜੀ। ਹੁਣ ਥੋੜਾ ਜਿਵੇਂ ਮਾਰਕੀਟ ਪੱਖੋਂ ਵੀ ਆਪਾਂ ਦੇਖੀਏ, ਬੈਂਕਸ ਨੇ ਥੋੜਾ ਇੰਟਰਸਟ ਰੇਟ ਜਿਹੜਾ ਸਲੋ ਡਾਊਨ ਕਰਨਾ ਸ਼ੁਰੂ ਕਰਤਾ ਤੇ ਹੁਣ ਨੈਕਸਟ ਜਿਹੜੀ OCR ਡਿਊ ਹੈ 19th February ਨੂੰ, ਸੋ ਹੋਪਫੁਲੀ ਕੁਝ ਬਹੁਤ ਵਧੀਆ ਐਕਸਪੈਕਟ ਕਰਦੇ ਹਾਂ ਅਸੀਂ, ਤਾਂ ਕਿ ਸਾਰਿਆਂ ਦਾ ਮਤਲਬ ਕਿ ਜਿਹੜਾ ਲੋਨ ਦਾ ਜਿਹੜਾ ਬਰਡਨ ਹੈ ਮੌਰਗੇਜਿਸ ਦਾ, ਥੋੜਾ ਡਾਊਨ ਹੋਏਗਾ ਤੇ ਥੋੜੀ ਪਾਕਟ 'ਚ ਸੇਵਿੰਗ ਵੀ ਹੋਏਗੀ ਲੋਕਾਂ ਦੀ।
ਹੋਏਗੀ ਜੀ। ਤੇ ਭਾਜੀ, ਕਿਵੇਂ ਕਿਵੇਂ ਦੀ Indus legal services ਜਿਹੜੀ ਪ੍ਰੋਵਾਈਡ ਕਰ ਰਹੇ ਆ ਜੀ? ਕਿਹੜੇ ਕਿਹੜੇ ਮਸਲਿਆਂ ਦੇ ਉੱਤੇ ਆਪਾਂ ਸਰਵਿਸ ਦੇ ਸਕਦੇ ਹਾਂ ਜੀ?
ਜੀ ਲਾਡੀ ਜੀ, ਅਸੀਂ ਤਕਰੀਬਨ almost majority of the practice area cover ਕਰਦੇ ਹਾਂ, ਜਿਵੇਂ sale and purchase of property, sale and purchase of businesses ਤੇ ਇਮੀਗ੍ਰੇਸ਼ਨ ਦਾ ਹੈ ਆਪਣਾ, ਤੇ ਬਾਕੀ ਉਸ ਤੋਂ ਬਾਅਦ ਕਮਰਸ਼ੀਅਲ ਵਗੈਰਾ, ਜਿਵੇਂ ਲੀਸਸ ਹੋ ਗਈਆਂ ਤੇ ਹੋਰ ਰੈਂਟ ਰਿਵਿਊਜ਼ ਵਗੈਰਾ, ਉਹ ਸਾਰਾ ਕੁਝ ਕਵਰ ਕਰਦੇ ਹਾਂ ਆਪਾਂ।
ਜੀ, ਕੋਈ ਕ੍ਰਿਮੀਨਲ ਕੇਸਿਸ ਜਿਹੜੇ ਆਉਂਦੇ, ਉਹ ਵੀ ਹੈਂਡਲ ਕਰਦੇ ਆਪਾਂ ਫਿਲਹਾਲ?
ਕ੍ਰਿਮੀਨਲ ਥੋੜਾ ਸਿਲੈਕਟਿਵਲੀ ਕਰਦੇ ਹਾਂ ਜੀ ਅਸੀਂ, ਜਿਵੇਂ ਪਾਰਟਿਕੂਲਰਲੀ ਲੈਂਡ ਟਰਾਂਸਪੋਰਟ ਜਿਹੜੇ ਐਕਟ ਦੇ ਅੰਡਰ ਜਿਹੜੇ ਜਿਹੜੇ ਆਫੈਂਸਸ ਆਉਂਦੇ ਨੇ, ਜਿਵੇਂ ਡਰਿੰਕ ਡਰਾਈਵਿੰਗ ਹੋ ਗਿਆ, ਕੋਈ ਲੌਗ ਬੁੱਕ ਦਾ ਕੋਈ ਇਸ਼ੂ ਹੈ, ਜੇ ਉਸ ਤਰੀਕੇ ਨਾਲ ਜਿਹੜੇ ਵੀ ਹੁੰਦੇ ਨੇ, ਉਹ we can deal with those.
ਜੀ, ਤੇ ਭਾਜੀ, ਜਿਹੜਾ ਆਪਣਾ ਇਮੀਗ੍ਰੇਸ਼ਨ ਦਾ ਹੈਗਾ, ਉਹ ਤੁਸੀਂ ਸਟੱਡੀ ਵੀਜ਼ਾ ਵੀ ਕਰਦੇ ਹੋ, ਸਟੂਡੈਂਟ ਵੀਜ਼ਾ, ਤੇ ਹੋਰ ਵੀ ਸਾਰੇ ਕਰਾਉਂਦੇ ਹੋ, ਜਿਵੇਂ ਆਪਣਾ ਵਿਜ਼ਟਰ ਵੀਜ਼ਾ ਹੋ ਗਿਆ, ਕੋਈ ਵੀ ਵੀਜ਼ਾਸ ਹੁੰਦੇ ਆ?
ਜੀ, ਇਮੀਗ੍ਰੇਸ਼ਨ ਦਾ ਕਾਫੀ ਹੋਲਿਸਟਿਕਲੀ ਕੰਮ ਕਰਦੇ ਹਾਂ ਅਸੀਂ, ਜਿਵੇਂ ਸਟਾਰਟ ਫਰੋਮ ਸਟੂਡੈਂਟ ਵੀਜ਼ਾ ਤੋਂ ਲੈ ਕੇ up until appeal to IPT and sometime ਕਈ ਵਾਰ ਜੁਡੀਸ਼ੀਅਲ ਰਿਵਿਊ, ਜਿਵੇਂ ਹਾਈ ਕੋਰਟ 'ਚ, ਉਹ ਵੀ ਕਰ ਦਿੰਦੇ ਹਾਂ ਅਸੀਂ।
ਜੀ, ਤਾਂ ਦੋਸਤੋ, ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ, ਸਾਡੇ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ ਸਰਦਾਰ ਕੇਸਰ ਸਿੰਘ ਜੀ ਫਰੋਮ Indus legal. Indus legal ਲੰਬੇ ਟਾਈਮ ਤੋਂ auckland ਸ਼ਹਿਰ ਦੇ ਵਿੱਚ ਆਪਣੀਆਂ ਸੇਵਾਵਾਂ ਆਪਣੀ ਕਮਿਊਨਿਟੀ ਪ੍ਰਤੀ ਨਿਭਾ ਰਿਹਾ ਹੈਗਾ ਤੇ ਵੱਡੀ ਇਹਨਾਂ ਕੋਲ ਟੀਮ ਹੈ, ਬਹੁਤ ਵੱਡੀ ਟੀਮ ਦੇ ਨਾਲ ਇਹ ਕੰਮ ਕਰਦਾ ਹੈ। ਤੇ ਕਿਸੇ ਵੀ ਤਰੀਕੇ ਦਾ ਤੁਸੀਂ ਵੀਜ਼ਾ ਲਵਾਉਣਾ ਜਾਂ ਕਾਨੂੰਨੀ ਸਹਾਇਤਾ ਦੀ ਤੁਹਾਨੂੰ ਲੋੜ ਹੈ, ਕੋਈ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਲੈਣੀ ਜਾਂ ਤੁਸੀਂ ਵੇਚਣੀ ਹੈ, ਉਹਦੇ ਮਸਲਿਆਂ ਦੇ ਉੱਤੇ, ਮਾਮਲਿਆਂ ਦੇ ਉੱਤੇ ਇੰਡਸ ਲੀਗਲ ਤੁਹਾਡੀ ਹੈਲਪ ਕਰ ਸਕਦਾ ਹੈ। ਤੇ ਹੋਰ ਕਿਹੜੇ-ਕਿਹੜੇ ਫੀਲਡ ਦੇ ਵਿੱਚ ਇੰਡਸ ਲੀਗਲ ਕੰਮ ਕਰ ਰਿਹਾ ਜੀ?
ਜੀ ਲਾਡੀ, ਹੋਰ ਜਿਵੇਂ ਜਨਰਲ ਪ੍ਰੈਕਟਿਸ ਹੈ ਆਪਣੀ, ਸੋ ਉਹਦੇ 'ਚ ਜਿਵੇਂ ਹੋਰ ਕੀ ਹੈ, ਵਿਲਸ ਹੋ ਗਈਆਂ ਤੁਹਾਡੀਆਂ, ਵਿਲ ਬਣਾਉਣੀ, ਜਿਵੇਂ ਵਸੀਅਤ ਕਹਿੰਦੇ ਨੇ ਆਪਾਂ। ਤੇ ਉਸ ਤੋਂ ਬਾਅਦ ਪਾਵਰ ਅਟਰਨੀਜ਼ ਹੋ ਗਏ, ਜਿਵੇਂ ਓਵਰਸੀਜ਼ ਭੇਜਦੇ ਆ ਜਾਂ ਇੱਥੋਂ ਦੇ ਲਈ ਜਿਹੜੇ EPAs ਹੁੰਦੇ ਨੇ, ਇੰਡਿਊਰਿੰਗ ਪਾਵਰ ਅਟਰਨੀ, ਜਿਵੇਂ ਕਿਸੇ ਦੀ ਕੋਈ ਜਿਵੇਂ ਕੋਈ ਮੈਂਟਲ ਕਪੈਸਿਟੀ ਲੋਸਟ ਕਰ ਜਾਂਦਾ, ਉਸ ਸਿਚੁਏਸ਼ਨ ਵਿੱਚ ਜਿਹੜੇ EPAs ਕੰਮ ਆਉਂਦੇ ਨੇ ਤੇ ਉਹਨਾਂ ਨਾਲ ਰਿਲੇਟਡ ਅਸੀਂ ਉਹ ਕਰਦੇ ਹਾਂ। ਬਾਕੀ ਤੁਹਾਡਾ ਜਿਵੇਂ ਕੋਈ ਆਫਟਰ ਪਾਸ ਅਵੇ ਹੋ ਜਾਂਦਾ, ਆਫਟਰ ਡੈਥ ਜੋ ਲੀਗਲ ਵਰਕ ਹੁੰਦਾ, ਜੀ, ਉਹ ਕਰਦੇ ਹਾਂ ਆਪਾਂ, ਜਿਵੇਂ ਪ੍ਰੋਬੇਟ ਹੋ ਗਿਆ ਕਿਸੇ ਦਾ ਅਪਲਾਈ ਕਰਨਾ ਜਾਂ ਲੈਟਰ ਆਫ ਐਡਮਿਨਿਸਟ੍ਰੇਸ਼ਨ, ਜੇ ਕਿਸੇ ਦੀ ਵਿਲ ਨਹੀਂ ਹੈਗੀ, then ਸੋ ਸਾਨੂੰ ਕੋਰਟ ਨੂੰ ਅਪਲਾਈ ਕਰਨਾ ਪੈਂਦਾ, ਇੱਕ ਸਪੈਸ਼ਲ ਐਪਲੀਕੇਸ਼ਨ ਹੁੰਦੀ ਹੈ ਲੈਟਰਸ ਆਫ ਐਡਮਿਨਿਸਟ੍ਰੇਸ਼ਨ ਦੀ, ਉਹ ਅਸੀਂ ਅਪਲਾਈ ਕਰਦੇ ਹਾਂ।
ਪ੍ਰੋਸੈਸ ਹੈਗਾ।
ਸੋ ਇਦਾਂ ਦਾ ਕਾਫੀ ਮਿਸਲੇਨੀਅਸ ਲੀਗਲ ਵਰਕ ਆਪਾਂ ਕਰਦੇ ਹਾਂ ਜੀ।
ਤੇ ਰੀਫਾਈਨਾਂਸ ਨੂੰ ਲੈ ਕੇ ਵੀ ਆਪਾਂ ਹੈਲਪ ਕਰ ਰਹੇ ਹਾਂ ਘਰਾਂ ਦੇ, ਕਮਰਸ਼ੀਅਲ ਦੇ, ਜਿਨ੍ਹਾਂ ਨੇ ਬੈਂਕ ਚੇਂਜ ਕਰਨੇ ਆ। ਵੱਡਾ ਮੁੱਦਾ ਅੱਜਕੱਲ੍ਹ ਬਣ ਗਿਆ ਉਸ ਚੀਜ਼ ਦਾ, ਕਿਉਂਕਿ ਬੈਂਕ ਹੈਲਪ ਵੀ ਕਰ ਦਿੰਦਾ ਟਾਈਮ ਦੇ ਵਿੱਚ ਆ ਕੇ।
ਜੀ, because ਅੱਜ ਕੱਲ੍ਹ ਦੇਖੋ, ਰੇਟ ਆਫ ਇੰਟਰਸਟ ਡਾਊਨ ਹੋਣ ਕਰਕੇ ਲੋਕਾਂ ਦੀਆਂ ਜਿਹੜੀਆਂ ਉਹ ਸੀਗੀਆਂ, ਟਰਮ ਸੀਗੀਆਂ ਲੋਨ ਦੀਆਂ, ਉਹ ਐਕਸਪਾਇਰ ਹੋ ਰਹੀਆਂ ਨੇ, ਰਾਈਟ? ਤੇ ਉਸ ਕਰਕੇ ਰੀਫਾਈਨੈਂਸ ਦਾ ਕੰਮ ਕਾਫੀ ਹੁੰਦਾ। ਰੀਫਾਈਨੈਂਸ ਦਾ ਬੇਸਿਕ ਪਰਪਸ ਦਾ ਇਹੀ ਹੁੰਦਾ ਕਿ ਤੁਸੀਂ ਇੱਕ ਬੈਂਕ ਤੋਂ ਦੂਜੇ ਬੈਂਕ ਕੋਲ ਜਾਣਾ ਹੁੰਦਾ, ਰਾਈਟ?
ਜੀ, ਜੀ।
ਸੋ ਉਹਦਾ ਜੋ ਡਾਕੂਮੈਂਟੇਸ਼ਨ ਹੈ, ਲੀਗਲ ਵਰਕ ਹੈ, ਉਹ ਵੀ ਅਸੀਂ ਕੰਪਲੀਟ ਕਰਦੇ ਹਾਂ।
ਕਰਦੇ ਹੋ ਜੀ।
That's right.
ਲਓ ਜੀ ਦੋਸਤੋ, ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ, ਇੰਡਸ ਲੀਗਲ ਤੋਂ ਸਰਦਾਰ ਕੇਸਰ ਸਿੰਘ ਜੀ, ਕਿਸੇ ਵੀ ਤੁਹਾਨੂੰ ਕਾਨੂੰਨੀ ਸਹਾਇਤਾ ਦੀ ਜ਼ਰੂਰਤ ਹੈ, ਤੁਸੀਂ ਇਹਨਾਂ ਨਾਲ ਜਿਹੜਾ ਰਾਬਤਾ ਉਹ ਕਾਇਮ ਕਰ ਸਕਦੇ ਹੋ, ਰਾਬਤਾ ਬਣਾ ਸਕਦੇ ਹੋ। ਸਾਡੀ ਸਕਰੀਨ ਦੇ ਉੱਤੇ ਇਹਨਾਂ ਦਾ ਪੂਰਾ ਫੋਨ ਨੰਬਰ, ਇਹਨਾਂ ਦੀ ਵੈਬਸਾਈਟ, ਇਹਨਾਂ ਦਾ ਆਫਿਸ ਦਾ ਐਡਰੈਸ ਸਾਰਾ ਕੁਝ ਦਿੱਤਾ ਗਿਆ। ਭਾਜੀ, ਮੁਬਾਰਕਾਂ ਵੀ ਦੇਣੀਆਂ ਚਾਹਾਂਗੇ, ਇੰਡਸ ਲੀਗਲ ਨੇ ਜਿਹੜਾ ਆਪਣਾ ਕਹਿ ਸਕਦੇ ਹਾਂ ਘਰ ਆਫਿਸ ਲੈ ਲਿਆ, ਬੜੇ ਲੰਬੇ ਟਾਈਮ ਦੀ ਆਪਾਂ ਕਹਿੰਦੇ ਮਿਹਨਤ ਮੁਸ਼ੱਕਤ ਤੋਂ ਬਾਅਦ। ਕਿਉਂ ਕਰਕੇ ਦੁਨੀਆ ਸਕਸੈਸ ਨੂੰ ਦੇਖਦੀ ਹੈ, ਸੈਕਰੀਫਾਈਸ ਨੂੰ ਕੋਈ ਨਹੀਂ ਦੇਖਦਾ ਜੀ।
ਜੀ ਜੀ
ਤੇ ਅੱਜ ਆਪਾਂ ਸਕਸੈਸ ਵਾਲੀ ਮੰਜ਼ਿਲ ਦੇ ਉੱਤੇ ਹਾਂ। ਤੇ ਤੁਹਾਨੂੰ ਸਾਡੀ ਪੂਰੀ ਇੰਟਾਇਰ ਟੀਮ ਦੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਤੇ ਸਾਡੇ ਦਰਸ਼ਕਾਂ ਸਰੋਤਿਆਂ ਨੂੰ ਆਪਣਾ ਐਡਰੈਸ ਵੀ ਪਲੀਜ਼ ਦੱਸ ਦਿਓ ਜੀ।
ਜੀ, ਧੰਨਵਾਦ ਲਾਡੀ ਜੀ। ਸੋ ਅਸੀਂ ਜਿੱਦਾਂ ਕਿ ਲਾਡੀ ਜੀ ਨੇ ਕਿਹਾ ਕਿ ਅਸੀਂ ਆਪਣਾ ਹੁਣ ਆਫਿਸ ਓਨ ਬਾਏ ਕਰ ਲਿਆ। ਸੋ ਹੁਣ ਜਿਹੜਾ ਸਾਡਾ ਅਪਡੇਟਡ ਐਡਰੈਸ ਹੈ 32 R2 Bishop Dunn Place, Botany ਤੇ auckland ਜੀ।
ਜੀ, ਲੋ ਜੀ, auckland ਬੋਟਨੀ ਦੇ ਵਿੱਚ ਇੰਡਸ ਲੀਗਲ ਦਾ ਆਫਿਸ ਹੈ। ਤੁਸੀਂ ਗੂਗਲ ਤੇ ਜਾ ਕੇ ਸਰਚ ਵੀ ਕਰ ਸਕਦੇ ਹੋ। ਸਾਰੇ ਨੰਬਰਸ ਵਗੈਰਾ ਵੀ ਅਸੀਂ ਆਪਣੀ ਸਕਰੀਨ ਤੇ ਦੁਬਾਰਾ ਤੁਹਾਨੂੰ ਦੱਸ ਦਿੱਤੇ ਹੋਏ ਨੇ। ਤੁਸੀਂ ਕਿਸੇ ਵੀ ਕਾਨੂੰਨੀ ਸਹਾਇਤਾ ਦੀ ਗੱਲ ਕਰਨੀ ਹੈ ਤਾਂ ਇੰਡਸ ਲੀਗਲ ਦੀ ਟੀਮ ਦੇ ਨਾਲ ਕਿਸੇ ਵੀ ਵਕਤ ਈਮੇਲ ਜਾਂ ਫੋਨ ਰਾਹੀਂ ਗੱਲਬਾਤ ਜਿਹੜੀ ਕਰ ਸਕਦੇ ਹੋ। ਹੋਰ ਕੀ ਸਾਡੇ ਦਰਸ਼ਕਾਂ ਸਰੋਤਿਆਂ ਨੂੰ ਕਹਿਣਾ ਚਾਹੋਗੇ, ਸਰਦਾਰ ਸਾਹਿਬ?
ਜੀ, ਬਸ ਇੱਕੋ ਹੀ ਇਹੀ ਮੈਸੇਜ ਹੈ ਕਿ ਜੇ ਕਿਸੇ ਨੂੰ ਵੀ ਕੋਈ ਕਾਨੂੰਨੀ ਸਲਾਹ ਦੀ ਲੋੜ ਹੈ, then most welcome, ਸਾਡੇ ਆਫਿਸ 'ਚ ਆਓ ਤੇ ਜਾਂ ਫੋਨ ਤੇ ਗੱਲ ਕਰ ਲਓ। ਮੇਰਾ ਮੋਬਾਈਲ ਨੰਬਰ ਹੈ 021 299 8011। ਜੇ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਕਾਨੂੰਨੀ ਪੇਸ਼ ਕੋਈ ਆਉਂਦੀ ਹੈ, then most welcome to contact us.
ਜੀ, ਬਹੁਤ ਮਿਹਰਬਾਨੀ। Thank you ਜੀ।
Thank you Ladi ਜੀ, ਧੰਨਵਾਦ।